ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਰਿਸ਼ਤੇ ਹੀ ਰਿਸ਼ਤੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ, ਫਾਈਲ ਨੰਬਰ 911, ਨਾਮ ਜੀ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ 8/4/1999, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਏ ਪਾਸ, ਪਿਤਾ ਜੀ ਐਗਰੀਕਲਚਰ, ਭਰਾ ਇੱਕ ਮੈਰਿਡ। ਨਾਮ ਜੀ ਦਾ ਮਤਲਬ ਹੁੰਦਾ ਜੀ ਜਿਵੇਂ ਗੁਰਪ੍ਰੀਤ ਕੌਰ, ਨਾਮ ਦਾ ਪਹਿਲਾ ਅਕਸ਼ਰ ਦੱਸਿਆ ਹੁੰਦਾ ਹੈ। ਇਹਨਾਂ ਨੇ ਸਿੰਪਲ ਵਿਆਹ ਕਰਨਾ ਹੈ ਜੀ ਕੁੜੀ ਦਾ। ਲੋੜ ਹੈ ਰਿਸ਼ਤੇ ਦੀ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਵੀ ਮੁੰਡੇ ਨੂੰ ਥੋੜ੍ਹੀ ਬਹੁਤ ਆਉਂਦੀ ਹੋਵੇ, ਮੁੰਡਾ ਚਾਹੇ ਪ੍ਰਾਈਵੇਟ ਜੋਬ ਕਰਦਾ ਹੋਵੇ, ਵਧੀਆ ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 911, ਨਾਮ ਐਨ ਕੌਰ, ਕਾਸਟ ਜੱਟ ਸਿੱਖ, ਗੋਤ ਉੱਪਲ, ਜ਼ਿਲ੍ਹਾ ਫਿਰੋਜ਼ਪੁਰ, ਜਨਮ 25/2/1995, ਕੱਦ 5 ਫੁੱਟ 6 ਇੰਚ, ਪਰਿਵਾਰ ਵਿੱਚ ਮੈਂਬਰ ਮਾਤਾ ਪਿਤਾ ਅਤੇ ਦੋ ਭਰਾ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੁੰਡੇ ਨੂੰ ਜ਼ਮੀਨ 3 ਤੋਂ 5 ਏਕੜ ਤੱਕ ਆਉਂਦੀ ਹੋਵੇ, ਵਿਆਹ ਸਾਦਾ ਕਰਨਾ ਹੈ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 913, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਹੇਅਰ, ਜ਼ਿਲ੍ਹਾ ਕਪੂਰਥਲਾ, ਜਨਮ ਜਨਵਰੀ 13/4/2003, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ। ਕੁੜੀ ਘਰ ਵਿੱਚ ਸਿਲਾਈ ਦਾ ਕੰਮ ਕਰਦੀ ਹੈ ਜੀ। ਭਰਾ ਹੈ ਜੀ ਇੱਕ ਅਨਮੈਰਿਡ, ਭੈਣ ਇੱਕ ਅਨਮੈਰਿਡ। ਲੋੜ ਹੈ ਜੀ ਰਿਸ਼ਤੇ ਦੀ। ਮੁੰਡੇ ਨੂੰ 5 ਤੋਂ 7 ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਪਰਿਵਾਰ ਵੈਸ਼ਨੂੰ ਹੋਵੇ, ਵਿਆਹ ਸਾਦਾ ਕਰ ਲਾਂਗੇ ਜੀ। ਪਰਿਵਾਰ ਦਾ ਕਹਿਣਾ ਹੈ ਜੀ ਵਿਆਹ ਸਾਦਾ ਕਰ ਲਾਂਗੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 914, ਨਾਮ ਸਿਮਰਨਜੀਤ ਕੌਰ, ਜਨਮ 13/3/1998, ਜ਼ਿਲ੍ਹਾ ਜਲੰਧਰ, ਕਾਸਟ ਖੱਤਰੀ ਸਿੱਖ, ਹਾਈਟ 5 ਫੁੱਟ 5 ਇੰਚ, ਕੁੜੀ ਸੋਹਣੀ ਸੁਨੱਖੀ ਹੈ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਅਨਮੈਰਿਡ, ਭੈਣ ਇੱਕ ਮੈਰਿਡ। ਲੋੜ ਹੈ ਰਿਸ਼ਤੇ ਦੀ, ਕਾਸਟ ਖੱਤਰੀ ਸਿੱਖ ਹੋਵੇ ਜਾਂ ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡੇ ਦਾ ਕੰਮਕਾਰ ਵਧੀਆ ਹੋਵੇ, ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 915। ਇੱਕ ਜਦੋਂ ਤੁਸੀਂ ਰਿਸ਼ਤਾ ਦੇਖਦੇ ਹੁੰਦੇ ਹੋ ਜੀ, ਰਿਸ਼ਤੇ ਦੀ ਐਡ ਦਾ ਸਕਰੀਨਸ਼ਾਟ ਲੈ ਲਿਆ ਕਰੋ ਤੇ WhatsApp number ਤੇ ਸਿੱਧਾ ਡਾਇਰੈਕਟ ਭੇਜ ਦਿਆ ਕਰੋ।
ਨਾਮ ਸੰਗੀਤਾ ਅਗਰਵਾਲ, ਜ਼ਿਲ੍ਹਾ ਫਰੀਦਕੋਟ, ਕਾਸਟ ਬਾਣੀਆ ਅਗਰਵਾਲ, ਹਾਈਟ 5 ਫੁੱਟ 4 ਇੰਚ, ਜਨਮ 4/8/2001, ਪੜ੍ਹਾਈ ਪਲੱਸ 2 ਕਮਰਸ ਪਲੱਸ ਬੀਕਾਮ, ਭਰਾ ਇੱਕ ਅਨਮੈਰਿਡ, ਇੱਕ ਭੈਣ ਮੈਰਿਡ। ਲੋੜ ਹੈ ਰਿਸ਼ਤੇ ਦੀ, ਮੁੰਡਾ ਅਗਰਵਾਲ ਕਾਸਟ ਤੋਂ ਹੋਵੇ ਜਾਂ ਅਰੋੜਾ ਖੱਤਰੀ ਹਿੰਦੂ ਕਾਸਟ ਤੋਂ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਪਰਿਵਾਰ ਵੈਸ਼ਨੂੰ ਹੋਵੇ, ਵਿਆਹ ਸਿੰਪਲ ਵਿਆਹ ਕਰਨਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 916, ਨਾਮ ਏ ਕੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਸਟ ਜੱਟ ਸਿੱਖ ਸੰਧੂ, ਹਾਈਟ 5 ਫੁੱਟ 7 3 ਇੰਚ ਸੌਰੀ, ਜਨਮ 6/10/1999, ਪੜ੍ਹਾਈ ਬੀਕਾਮ ਪਾਸ, ਕੰਮ ਕੰਪਿਊਟਰ ਜੋਬ ਪ੍ਰਾਈਵੇਟ ਸੈਂਟਰ, ਭਰਾ ਇੱਕ ਅਨਮੈਰਿਡ। ਲੋੜ ਹੈ ਰਿਸ਼ਤੇ ਦੀ, ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਮੁੰਡਾ ਹੋਵੇ, ਜ਼ਮੀਨ 7 ਏਕੜ ਤੱਕ ਆਉਂਦੀ ਹੋਵੇ, ਮੁੰਡਾ ਮੋਨਾ ਹੋਵੇ ਜਾਂ ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਫਾਈਲ ਨੰਬਰ 917, ਨਾਮ ਐਚ ਕੌਰ, ਜ਼ਿਲ੍ਹਾ ਮੋਹਾਲੀ, ਖਰੜ ਏਰੀਆ, ਕਾਸਟ ਜੱਟ ਸਿੱਖ, ਜਨਮ 28/8/2000, ਪੜ੍ਹਾਈ ਬੀਏ ਪਾਸ, ਕੱਦ 5 ਫੁੱਟ 4 ਇੰਚ, ਕੰਮ ਸਟੀਚਿੰਗ, ਭਰਾ ਇੱਕ ਮੈਰਿਡ, ਪ੍ਰਾਈਵੇਟ ਜੋਬ, ਪਿਤਾ ਜੀ ਐਗਰੀਕਲਚਰ। ਲੋੜ ਹੈ ਰਿਸ਼ਤੇ ਦੀ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ 5 ਏਕੜ ਤੱਕ ਆਉਂਦੀ ਹੋਵੇ, ਨਾਲ ਕੋਈ ਵਧੀਆ ਜੋਬ ਕਰਦਾ ਹੋਵੇ ਤਾਂ ਗੁੱਡ ਹੈ ਜੀ। ਇਹ ਕਹਿੰਦੇ ਵੀ ਜੇ ਜ਼ਮੀਨ 5 ਕਿੱਲਿਆਂ ਤੱਕ ਆਉਂਦੀ ਤੇ ਨਾਲ ਕੋਈ ਮੁੰਡਾ ਕੰਮਕਾਰ ਵੀ ਵਧੀਆ ਕਰਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 918, ਨਾਮ ਅਰਪਿਤ ਕੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਸਟ ਅਰੋੜਾ ਸਿੱਖ, ਹਾਈਟ 5 ਫੁੱਟ 5 ਇੰਚ, ਜਨਮ 28/2/2000, ਪੜ੍ਹਾਈ ਬੀਟੈਕ, ਕੰਮ ਲੜਕੀ ਸਟਿਚਿੰਗ ਦਾ ਵਧੀਆ ਜਾਣਦੀ ਹੈ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਭਰਾ ਇੱਕ। ਲੋੜ ਹੈ ਰਿਸ਼ਤੇ ਦੀ ਇਹਨਾਂ ਨੂੰ ਜੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡੇ ਨੂੰ ਜ਼ਮੀਨ 5 ਏਕੜ ਤੱਕ ਆਉਂਦੀ ਹੋਵੇ, ਮੁੰਡਾ ਕੋਈ ਕੰਮ ਜਾਂ ਕੋਈ ਵਧੀਆ ਆਪਣਾ ਬਿਜ਼ਨਸ ਕਰਦਾ ਹੋਵੇ, ਮੁੰਡਾ ਮਿਹਨਤੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਤਾਂ ਤੁਸੀਂ ਸਾਡੇ ਦਿੱਤੇ ਹੋਏ ਥੱਲੇ ਹਰੇ ਅੱਖਰਾਂ ਦੇ ਵਿੱਚ ਜੀ 9646298212 ਨੰਬਰ ਹੈ ਜੀ ਆਪਣਾ WhatsApp, direct message ਕਰ ਸਕਦੇ ਹੋ ਜੀ, ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 919, ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਖੱਤਰੀ ਸਿੱਖ, ਹਾਈਟ 5 ਫੁੱਟ 6 ਇੰਚ, ਜਨਮ 27/2/1998, ਪੜ੍ਹਾਈ ਬੀਐਸਸੀ ਨਰਸਿੰਗ, ਮਾਤਾ ਪਿਤਾ, ਪਰਿਵਾਰ ਵਿੱਚ ਦੋ ਭਰਾ ਨੇ ਜੀ। ਕੁੜੀ ਸੋਹਣੀ ਸੁਨੱਖੀ ਹੈ, ਘਰ ਦਾ ਘਰੇਲੂ ਕੰਮਕਾਰ ਜਾਣਦੀ ਹੈ। ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ, ਮੁੰਡੇ ਦਾ ਰਿਸ਼ਤਾ ਚਾਹੇ ਫੋਰਨ ਕੰਟਰੀ ਤੋਂ ਹੋਵੇ ਜਾਂ ਫਿਰ ਆਪਣਾ ਪੰਜਾਬ ਵਿੱਚ ਵਧੀਆ ਹੋਵੇ।
ਕੰਮਕਾਰ ਕਰਦਾ ਹੋਵੇ, ਸਰਕਾਰੀ ਜੋਬ ਜਾਂ ਆਪਣੀ ਪ੍ਰਾਈਵੇਟ ਜੋਬ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 920, ਨਾਮ ਕੌਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਨਮ 1999, ਹਾਈਟ 5 ਫੁੱਟ 7 ਇੰਚ, ਕਾਸਟ ਰਾਮਗੜ੍ਹੀਆ, ਪੜ੍ਹਾਈ DCA, BCA continue, BCA ਚੱਲ ਰਹੀ ਹੈ ਜੀ। ਜੋਬ ਲੜਕੀ PTE trainer and visa counsellor ਹੈ ਜੀ। ਪਿਤਾ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਇੱਕ ਵੱਡਾ ਭਰਾ। ਲੋੜ ਹੈ ਰਿਸ਼ਤੇ ਦੀ ਜੱਟ ਸਿੱਖ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ, ਵੈਲ ਐਜੂਕੇਟਡ, ਨਸ਼ਾ ਰਹਿਤ ਹੋਵੇ, ਲੜਕਾ ਆਸਟ੍ਰੇਲੀਆ, ਕੈਨੇਡਾ ਜਾਂ ਯੂਕੇ ਦਾ PR ਹੋਵੇ, ਦਾਜ ਦਹੇਜ ਦੀ ਡਿਮਾਂਡ ਕੋਈ ਨਾ ਹੋਵੇ, ਉਹੀ ਸੰਪਰਕ ਕਰਨ ਜੀ। ਏਰੀਆ ਨੂੰ ਪਹਿਲ ਹੈ, ਅੰਮ੍ਰਿਤਸਰ, ਤਰਨਤਾਰਨ ਏਰੀਆ ਨੂੰ ਪਹਿਲ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਤਾਂ ਤੁਸੀਂ ਸਾਡੇ ਤੋਂ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਡਾਇਰੈਕਟ ਲੈ ਸਕਦੇ ਹੋ ਜੀ। ਜੇ ਅੱਜ ਦੇ 10 ਰਿਸ਼ਤੇ ਨੇ ਜੀ, ਜੇ ਇਹਨਾਂ ਰਿਸ਼ਤਿਆਂ ਵਿੱਚ ਕੋਈ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਸਕਰੀਨਸ਼ਾਟ ਲੈ ਲਿਆ ਕਰੋ ਜੀ ਰਿਸ਼ਤੇ ਦਾ ਤੇ ਸਿੱਧਾ ਡਾਇਰੈਕਟ WhatsApp number ਤੇ ਮੈਸੇਜ ਕਰ ਦਿਆ ਕਰੋ। ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ, ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਨਾਲ। ਬਾਕੀ ਫੁੱਲ ਜਾਣਕਾਰੀ ਸਿੱਧਾ ਪਰਿਵਾਰ ਡਾਇਰੈਕਟ ਗੱਲ ਕਰੋ ਜੀ। ਤੇ ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।